ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel Math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਦਸ ਮਈ ਦੋ ਹਜ਼ਾਰ ਚੌਵੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਦਸ ਮਈ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ Pdf ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ Pdf ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਭਾਰਤੀ ਫੌਜ ਅਤੇ ਹਵਾਈ ਸੈਨਾ ਨੇ ਹਾਲ ਹੀ ਵਿੱਚ ਕਿੱਥੇ ਸੰਯੁਕਤ ਅਭਿਆਸ ਗਗਨ ਸਟ੍ਰਾਈਕ ਟੂ ਅਭਿਆਸ ਕੀਤਾ? ਹਾਂਜੀ, ਭਾਰਤੀ ਫੌਜ ਅਤੇ ਹਵਾਈ ਸੈਨਾ ਨੇ ਇੱਕ ਸਾਂਝਾ ਅਭਿਆਸ ਕੀਤਾ ਵਾ, ਜਿਸ ਦਾ ਨਾਮ ਆ ਗਗਨ ਸਟ੍ਰਾਈਕ ਟੂ, ਤੇ ਪੰਜਾਬ ਦੇ ਵੱਖ-ਵੱਖ ਸਥਾਨਾਂ ਤੇ ਹੋਇਆ। Option B is the right answer. ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਭਾਰਤੀ ਫੌਜ ਅਤੇ ਹਵਾਈ ਸੈਨਾ ਦਾ ਇਹ ਸੰਯੁਕਤ ਅਭਿਆਸ ਆ। ਸੰਯੁਕਤ ਅਭਿਆਸ ਦਾ ਨਾਮ ਵੀ ਤੁਹਾਡੇ ਲਈ ਇੰਪੋਰਟੈਂਟ ਆ, ਸੋ ਤੁਸੀਂ ਇਸ ਦਾ ਨਾਮ ਧਿਆਨ ਦੇ ਵਿੱਚ ਰੱਖੋ ਕਿ ਗਗਨ ਸਟ੍ਰਾਈਕ ਟੂ ਆ, ਜਿਹੜਾ ਪੰਜਾਬ ਦੇ ਵੱਖ-ਵੱਖ ਸਥਾਨਾਂ ਤੇ ਹੋਇਆ ਵਾ। ਠੀਕ ਹੈ, ਤੇ ਅੰਬਾਲਾ ਦੇ ਵਿੱਚ ਹੋਇਆ, ਜਿਵੇਂ ਚੰਡੀਗੜ੍ਹ ਦੇ ਵਿੱਚ ਸੱਤ ਮਈ ਦੋ ਹਜ਼ਾਰ ਚੌਵੀ ਨੂੰ ਹੋਇਆ, ਕਿਉਂਕਿ ਤਿੰਨ ਦਿਨਾਂ ਦਾ ਅਭਿਆਸ ਸੀਗਾ, ਸੰਯੁਕਤ ਅਭਿਆਸ। ਠੀਕ ਹੈ, ਤੇ ਪੱਛਮੀ ਕਮਾਂਡ ਜਾਣੀ ਕਿ ਫੌਜ ਦੀ ਅਗਵਾਈ ਹੇਠ ਖੜਗਾ ਕੌਰ ਨੇ ਵਿਕਸਿਤ ਖੇਤਰਾਂ ਵਿੱਚ ਮਸ਼ੀਨੀ ਕਾਰਵਾਈਆਂ ਦੇ ਸਮਰਥਨ ਵਿੱਚ ਅਟੈਕ ਹੈਲੀਕਾਪਟਰਾਂ ਦੀ ਪ੍ਰਕਿਰਿਆ ਨੂੰ ਸੁਧਾਰਨ ਅਤੇ ਪ੍ਰਮਾਣਿਤ ਕਰਨ ਦੇ ਅਭਿਆਸ ਵਜੋਂ ਪੰਜਾਬ ਦੇ ਵੱਖ-ਵੱਖ ਸਥਾਨਾਂ ਤੇ ਤਿੰਨ ਦਿਨਾਂ ਦਾ ਅਭਿਆਸ ਗਗਨ ਸਟ੍ਰਾਈਕ ਟੂ ਦਾ ਸਫਲ ਪ੍ਰੀਖਣ ਕੀਤਾ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਸੋ ਤੁਸੀਂ ਨੋਟ ਕਰ ਸਕਦੇ ਹੋ, ਤੁਹਾਡੇ ਲਈ ਬਹੁਤ ਇੰਪੋਰਟੈਂਟ ਆ। ਹੁਣ ਪੰਜਾਬ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪੰਜਾਬ ਪੰਜਾਬ ਦੀ ਕੈਪੀਟਲ ਆ ਚੰਡੀਗੜ੍ਹ। ਇੱਥੋਂ ਦੇ ਚੀਫ ਮਿਨਿਸਟਰ ਆ ਭਗਵੰਤ ਸਿੰਘ ਮਾਨ ਤੇ ਗਵਰਨਰ ਆ ਬਨਵਾਰੀ ਲਾਲ ਪੁਰੋਹਿਤ। ਹਾਂਜੀ, ਪੰਜਾਬ ਦੀ ਹੱਦ ਇੱਕ ਹੀ ਦੇਸ਼ ਨੂੰ ਲੱਗਦੀ ਆ, ਉਹ ਹੈ ਪਾਕਿਸਤਾਨ। ਮੈਪ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਦੋ ਕੇਂਦਰ ਸ਼ਾਸਿਤ ਪ੍ਰਦੇਸ਼ ਆ, ਜੰਮੂ ਕਸ਼ਮੀਰ ਅਤੇ ਚੰਡੀਗੜ੍ਹ। ਤਿੰਨ ਰਾਜਾਂ ਨੂੰ ਪੰਜਾਬ ਦੀ ਹੱਦ ਲੱਗਦੀ ਆ, ਹਿਮਾਚਲ ਪ੍ਰਦੇਸ਼, ਹਰਿਆਣਾ, ਰਾਜਸਥਾਨ। ਪੰਜਾਬ ਦੇ ਉੱਤਰ ਪੂਰਬ ਦੇ ਵਿੱਚ ਸ਼ਿਵਾਲਿਕ ਦੀਆਂ ਪਹਾੜੀਆਂ ਨੇ, ਦੱਖਣ ਪੱਛਮ ਦੇ ਵਿੱਚ ਰੇਤ ਦੇ ਟਿੱਬੇ ਆ। ਪੰਜਾਬ ਦੇ ਵਿੱਚ ਇੱਕ ਵੀ ਨੈਸ਼ਨਲ ਪਾਰਕ ਨਹੀਂਗਾ, ਪਰ ਪੰਜਾਬ ਦੇ ਵਿੱਚ ਵਾਈਲਡ ਲਾਈਫ ਸੈਂਚੁਰੀਜ਼ ਕਾਫੀ ਜ਼ਿਆਦਾ, ਜਿਹੜੀਆਂ ਕਿ ਬਹੁਤ ਇੰਪੋਰਟੈਂਟ ਆ ਤੁਹਾਡੇ ਲਈ। ਅਬੋਹਰ ਵਾਈਲਡ ਲਾਈਫ ਸੈਂਚੁਰੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। ਇਹਦੀ ਦੇਖ ਰੇਖ ਬਿਸ਼ਨੋਈ ਪਰਿਵਾਰ ਕਰ ਰਿਹਾ। ਇਹ ਕਾਲੇ ਹਿਰਨ ਦੇ ਲਈ ਮਸ਼ਹੂਰ ਆ।
ਠੀਕ ਹੈ। ਤੇ ਪੰਜਾਬ ਦੇ ਵਿੱਚ ਤਿੰਨ ਦਰਿਆ ਵਗਦੇ ਆ। ਇਹਨਾਂ ਦਰਿਆਵਾਂ ਨੂੰ ਯਾਦ ਰੱਖਣ ਦਾ ਇੱਕੋ ਇੱਕ ਵੇ ਆ ਕਿ ਸਭ ਤੋਂ ਛੋਟਾ ਦਰਿਆ ਰਾਵੀ ਆ, ਉਸ ਤੋਂ ਵੱਡਾ ਬਿਆਸ, ਫਿਰ ਸਭ ਤੋਂ ਵੱਡਾ ਦਰਿਆ ਹੈਗਾ ਸਤਲੁਜ। ਇਹ ਤਿੰਨ ਦਰਿਆ ਵਗਦੇ ਆ ਤੇ ਇਹਦੇ ਲਈ ਤੁਸੀਂ ਤਿੰਨ ਦਾ ਪਹਾੜਾ ਯਾਦ ਰੱਖਣਾ, ਠੀਕ ਹੈ। ਰਾਵੀ ਪੰਜਾਬ ਦੇ ਤਿੰਨ ਜ਼ਿਲ੍ਹਿਆਂ ਵਿੱਚੋਂ ਲੰਘਦਾ, ਬਿਆਸ ਪੰਜਾਬ ਦੇ ਛੇ ਜ਼ਿਲ੍ਹਿਆਂ ਚੋਂ ਲੰਘਦਾ, ਸਤਲੁਜ ਪੰਜਾਬ ਦੇ ਨੌ ਜ਼ਿਲ੍ਹਿਆਂ ਦੇ ਵਿੱਚੋਂ ਲੰਘਦਾ ਵਾ ਤੇ ਸਤਲੁਜ ਸਭ ਤੋਂ ਵੱਡਾ ਦਰਿਆ ਜਿਹੜਾ ਕਿ ਪੰਜਾਬ ਦੇ ਵਿੱਚ ਵਗਦਾ ਵਾ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਸ਼ੁਭਮਨ ਗਿੱਲ ਲੋਕ ਸਭਾ ਚੋਣਾਂ ਲਈ ਪੰਜਾਬ ਦੇ ਸਟੇਟ ਆਈਕਨ ਬਣੇ। ਸਾਰੇ ਐਕਸੀਡੈਂਟ ਹੌਟਸਪੌਟ ਦਾ ਨਕਸ਼ਾ ਬਣਾਉਣ ਵਾਲਾ ਪਹਿਲਾ ਸੂਬਾ ਪੰਜਾਬ ਬਣਿਆ। ਪੰਜਾਬ ਦੇ ਮੁੱਖ ਮੰਤਰੀ ਨੇ ਡੋਰ ਸਟੈਪ ਸਰਵਿਸ ਸਕੀਮ ਦੀ ਸ਼ੁਰੂਆਤ ਕੀਤੀ। ਪੰਜਾਬ ਦੇ ਮੁੱਖ ਮੰਤਰੀ ਨੂੰ ਸਰਟੀਫਿਕੇਟ ਆਫ ਐਕਸੀਲੈਂਸ ਨਾਲ ਸਨਮਾਨਿਤ ਕੀਤਾ ਗਿਆ। ਪੰਜਾਬ ਸਰਕਾਰ ਨੇ ਸੂਬੇ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਮਿਸ਼ਨ ਹੋਪ ਇਨੀਸ਼ੀਏਟਿਵ ਸ਼ੁਰੂ ਕੀਤਾ। ਨੈਕਸਟ ਹੈ, ਨੈਨੀਤਾਲ ਦੇ ਜੰਗਲਾਂ ਵਿੱਚ ਲੱਗੀ ਅੱਗ ਨੂੰ ਬੁਝਾਉਣ ਲਈ ਹਵਾਈ ਸੈਨਾ ਵੱਲੋਂ ਕਿਹੜਾ ਅਭਿਆਨ ਸ਼ੁਰੂ ਕੀਤਾ ਗਿਆ? ਹਾਂਜੀ, ਹਵਾਈ ਸੈਨਾ ਨੇ ਇੱਕ ਅਭਿਆਨ ਸ਼ੁਰੂ ਕੀਤਾ ਵਾ ਜਿਸ ਦਾ ਨਾਮ ਆ ਬੰਬੀ ਬਾਲਟੀ। Option C is the right answer. Bambi ਬਾਲਟੀ ਇਸ ਦਾ ਨਾਮ ਆ ਤੇ ਇਹ ਨੈਨੀਤਾਲ ਦੇ ਜੰਗਲਾਂ ਦੇ ਵਿੱਚ, ਜਿਵੇਂ ਕਿ ਤੁਹਾਨੂੰ ਪਤਾ, ਰੀਸੈਂਟਲੀ ਭਿਆਨਕ ਅੱਗ ਲੱਗੀ ਹੋਈ ਆ ਤੇ ਇਹ ਜਿਹੜੀ ਅੱਗ ਆ, ਇਹਨੂੰ ਬੁਝਾਉਣ ਦੇ ਲਈ ਹਵਾਈ ਸੈਨਾ ਨੇ ਬੰਬੀ ਬਕੇਟ ਨਾਮ ਦਾ ਇੱਕ ਅਭਿਆਨ ਚਲਾਇਆ ਵਾ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਹੈਲੀਕਾਪਟਰ ਦੇ ਨਾਲ ਇੱਕ ਬਾਲਟੀ ਬੰਨੀ ਹੋਈ ਆ ਤੇ ਇਹਦੀ ਜਿਹੜੀ ਕਪੈਸਿਟੀ ਆ, ਉਹ ਦੋ ਸੌ ਸੱਤਰ ਤੋਂ ਨੌ ਹਜ਼ਾਰ ਲੀਟਰ ਤੱਕ ਪਾਣੀ ਇਹ 'ਚ ਪੈ ਸਕਦਾ। ਜਿਹੜਾ ਵੀ ਨੇੜੇ ਉਹਦੇ ਸਮੁੰਦਰ ਜਾਂ ਕੋਈ ਨਦੀ ਆ, ਉਹਦੇ ਵਿੱਚੋਂ ਇਹ ਪਾਣੀ ਲਿਜਾ ਕੇ ਉੱਥੇ ਪਾਣੀ ਦਾ ਛਿੜਕਾਅ ਕੀਤਾ ਜਾ ਰਿਹਾ ਜਿੱਥੇ ਅੱਗ ਲੱਗੀ ਆ। ਤੇ ਕਿਹਨੇ ਸ਼ੁਰੂ ਕੀਤਾ? ਹਵਾਈ ਸੈਨਾ ਨੇ ਸ਼ੁਰੂ ਕੀਤਾ ਇਹ ਪ੍ਰੋਗਰਾਮ। ਇਹਦਾ ਨਾਮ ਤੁਸੀਂ ਯਾਦ ਰੱਖਣਾ। ਨੈਕਸਟ ਹੈ, ਸਲਾਮ ਬਿਨ ਰਜ਼ਾਕ ਦਾ ਹਾਲ ਹੀ ਵਿੱਚ ਦੇਹਾਂਤ ਹੋਇਆ, ਇਹਨਾਂ ਦਾ ਸੰਬੰਧ ਕਿਹੜੇ ਖੇਤਰ ਨਾਲ ਹੈ? ਹਾਂਜੀ, ਸਲਾਮ ਬਿਨ ਰਜ਼ਾਕ ਇਹ ਇੱਕ ਉਰਦੂ ਲੇਖਕ ਆ, ਫੇਮਸ ਲੇਖਕ ਆ ਤੇ ਇਹਨਾਂ ਦੀ ਰੀਸੈਂਟਲੀ ਡੈਥ ਹੋ ਗਈ। Option B is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ। ਨੈਕਸਟ ਹੈ, ਹਾਲ ਹੀ ਵਿੱਚ ਆਪਣਾ ਪਹਿਲਾ ਸਨੂਕਰ ਵਿਸ਼ਵ ਖਿਤਾਬ ਕਿਸ ਨੇ ਜਿੱਤਿਆ ਹੈ? ਹਾਂਜੀ, ਆਪਣਾ ਪਹਿਲਾ ਸਨੂਕਰ ਵਿਸ਼ਵ ਖਿਤਾਬ ਜਿੱਤਿਆ ਵਾ ਕੀਰਨ ਵਿਲਸਨ ਨੇ। Option number C is the right answer. Next ਹੈ, ਹਾਲ ਹੀ ਵਿੱਚ ਵੀਜ਼ਾ ਦੁਆਰਾ ਭਾਰਤ ਵਿੱਚ ਕੰਟਰੀ ਮੈਨੇਜਰ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? ਹਾਂਜੀ, ਵੀਜ਼ਾ ਦੁਆਰਾ ਕੰਟਰੀ ਮੈਨੇਜਰ ਵਜੋਂ ਅਪਾਇੰਟ ਕੀਤੇ ਗਏ ਆ ਸੁਜੇ ਰੈਨਾ। Option A is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਸੁਬੋਧ ਕੁਮਾਰ ਨੂੰ ਆਯੁਸ਼ ਮੰਤਰਾਲੇ ਵਿੱਚ ਡਾਇਰੈਕਟਰ ਨਿਯੁਕਤ ਕੀਤਾ ਗਿਆ। ਰਾਕੇਸ਼ ਸਿੰਘ ਨੂੰ ਪੇਟੀਐਮ ਮਨੀ ਦਾ ਸੀਈਓ ਚੁਣਿਆ ਗਿਆ। ਮੌਸਮੀ ਚੱਕਰਵਰਤੀ ਨੇ ਆਲ ਇੰਡੀਆ ਰੇਡੀਓ ਨਿਊਜ਼ ਦੇ ਡਾਇਰੈਕਟਰ ਵਜੋਂ ਅਹੁਦਾ ਸੰਭਾਲਿਆ। ਕ੍ਰਿਸ਼ਨਾ ਐਲਾ ਆਈਵੀਐਮਏ ਦੇ ਨਵੇਂ ਪ੍ਰਧਾਨ ਬਣੇ। ਇਹ ਵੀ ਇੰਪੋਰਟੈਂਟ ਆ ਤੁਹਾਡੇ ਲਈ, ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। ਸਭ ਤੋਂ ਜ਼ਿਆਦਾ ਇੰਪੋਰਟੈਂਟ ਆ ਦਿਨੇਸ਼ ਕੁਮਾਰ ਤ੍ਰਿਪਾਠੀ, ਇਹ ਸਾਡੇ ਛੱਬੀਵੇਂ ਜਲ ਸੈਨਾ ਮੁਖੀ ਬਣਿਆ, ਯਾਨੀ ਕਿ ਚੀਫ ਆਫ ਇੰਡੀਅਨ ਨੇਵੀ ਤੁਹਾਨੂੰ ਪੁੱਛ ਸਕਦੇ ਆ। ਦਿਨੇਸ਼ ਕੁਮਾਰ ਤ੍ਰਿਪਾਠੀ ਬਣੇ ਆ। ਕਿੰਨਾ ਦੀ ਜਗ੍ਹਾ ਲਈ ਆ ਇਹਨਾਂ ਨੇ?
ਆਰ ਹਰੀ ਕੁਮਾਰ ਦੀ ਜਗ੍ਹਾ ਲਈ ਆ। ਤੇ ਇਹ ਸੀਗੇ ਪਹਿਲਾਂ ਵਾਈਸ ਐਡਮਿਰਲ, ਯਾਨੀ ਕਿ ਇਹ ਡਿਪਟੀ ਡਿਪਟੀ ਚੀਫ ਸੀਗੇ ਇੰਡੀਅਨ ਨੇਵੀ ਦੇ, ਇੰਡੀਅਨ ਨੇਵੀ ਦੇ ਡਿਪਟੀ ਚੀਫ ਸੀਗੇ। ਤੇ ਹੁਣ ਡਿਪਟੀ ਚੀਫ ਕੌਣ ਬਣੇ ਆ? ਤੇ ਇਹ ਵੀ ਮੈਂ ਤੁਹਾਨੂੰ ਕੱਲ ਹੀ ਕਰਵਾਇਆ ਵਾ। ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖੋ ਜਿਹੜੇ ਵੀ ਸਟੂਡੈਂਟਸ ਨੂੰ ਪਤਾ। ਤਾਂ ਇੰਡੀਅਨ ਨੇਵੀ ਦੇ ਡਿਪਟੀ ਚੀਫ ਬਣੇ ਆ ਜੀ। ਹਾਂਜੀ, ਜਿਹੜੇ ਸਟੂਡੈਂਟਸ ਨੂੰ ਪਤਾ, ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖੋ। ਤਿੰਨ ਸੈਕਿੰਡ ਦਾ ਮੈਂ ਤੁਹਾਨੂੰ ਸਮਾਂ ਦਿੰਨੀ ਆ। ਕ੍ਰਿਸ਼ਨਾ ਸਵਾਮੀਨਾਥਨ, ਕਲੀਅਰ? ਤੇ ਰਸ਼ਮਿਤਾ ਝਾ ਨੂੰ ਐਨਟੀਪੀਸੀ ਦਾ ਸੀਵੀਓ, ਯਾਨੀ ਕਿ ਚੀਫ ਵਿਜੀਲੈਂਸ ਆਫੀਸਰ ਚੁਣਿਆ ਗਿਆ। ਤੇ ਗੈਰੀ ਕਰਸਟਨ ਪਾਕਿਸਤਾਨ ਦੀ ਵਨ ਡੇ ਟੀਮ ਦੇ ਮੁੱਖ ਕੋਚ ਚੁਣੇ ਗਏ ਆ। ਕਲੀਅਰ? ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਬਹੁਤ ਇੰਪੋਰਟੈਂਟ ਆ ਤੁਹਾਡੇ ਲਈ। ਨਰਸਿੰਘ ਜਾਦਵ ਨੂੰ W F I athlete panel the chairman ਚੁਣਿਆ ਗਿਆ। ਨੈਕਸਟ ਹੈ, ਤਣਾਅ ਦੇ ਵਿਚਕਾਰ ਕਿਸ ਦੇਸ਼ ਨੇ ਹਾਲ ਹੀ ਹਾਲ ਹੀ ਵਿੱਚ ਰਣਨੀਤਿਕ ਪਰਮਾਣੂ ਹਥਿਆਰਾਂ ਦੇ ਅਭਿਆਸ ਦਾ ਐਲਾਨ ਕੀਤਾ? ਹਾਂਜੀ, ਰਣਨੀਤਿਕ ਪਰਮਾਣੂ ਹਥਿਆਰਾਂ ਦੇ ਅਭਿਆਸ ਦਾ ਐਲਾਨ ਕੀਤਾ ਵਾ ਰੂਸ ਨੇ। ਰੂਸ ਨਾਲ ਰਿਲੇਟਡ ਇੱਕ ਬਹੁਤ ਇੰਪੋਰਟੈਂਟ ਫੈਕਟ ਹੁਣ ਮੈਂ ਤੁਹਾਨੂੰ ਦੱਸਣ ਵਾਲੀ ਆ, ਇਹਨੂੰ ਧਿਆਨ ਨਾਲ ਸੁਣਨਾ। ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ, ਰੂਸ। ਤੇ ਰੂਸ ਦੀ ਗੱਲ ਹੋਈ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਰਸ਼ੀਆ, ਰਸ਼ੀਆ ਯਾਨੀ ਕਿ ਰੂਸ। ਰੂਸ ਦੀ ਕੈਪੀਟਲ ਆ ਮਾਸਕੋ, ਕਰੰਸੀ ਹੈ ਰਸ਼ੀਅਨ ਰੂਬਲ ਤੇ ਪ੍ਰਾਈਮ ਮਿਨਿਸਟਰ ਆ ਮਿਖਾਇਲ ਮਿਸ਼ੁਸਤਿਨ। ਪ੍ਰੈਜ਼ੀਡੈਂਟ ਇੱਥੋਂ ਦੇ ਪੰਜਵੀਂ ਵਾਰ ਬਣੇ ਆ ਵਲਾਦੀਮੀਰ ਪੁਤਿਨ, ਪੰਜਵੀਂ ਵਾਰ ਬਣੇ ਆ, ਠੀਕ ਹੈ। ਤੇ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਅਠਾਸੀ ਪਰਸੈਂਟ ਵੋਟ ਦੇ ਨਾਲ ਰਾਸ਼ਟਰਪਤੀ ਚੁਣੇ ਗਏ ਸੀ ਵਲਾਦੀਮੀਰ ਪੁਤਿਨ। ਦੋ ਹਜ਼ਾਰ ਦੇ ਵਿੱਚ ਇਹ ਪਹਿਲੀ ਵਾਰ ਬਣੇ, ਫਿਰ ਦੋ ਹਜ਼ਾਰ ਚਾਰ ਚ ਬਣੇ, ਫਿਰ ਦੋ ਹਜ਼ਾਰ ਬਾਰਾਂ ਚ, ਫਿਰ ਦੋ ਹਜ਼ਾਰ ਅਠਾਰਾਂ ਚ। ਜਿਹੜਾ ਵੀ ਬੰਦਾ ਇਹਨਾਂ ਦੇ ਵਿਰੋਧ, ਇਹਨਾਂ ਦੀ ਓਪੋਜੀਸ਼ਨ ਚ ਖੜਦਾ ਵਾ, ਇਹ ਉਹਨਾਂ ਨੂੰ ਮਤਲਬ ਕਿ ਜਾਂ ਤਾਂ ਜ਼ਹਿਰ ਨਾਲ ਮਾਰ ਦਿੰਦੇ ਆ ਜਾਂ ਜਿਵੇਂ ਕਿਵੇਂ ਕਰਕੇ ਉਹਨਾਂ ਨੂੰ ਬਸ ਮਾਰ ਦਿੰਦੇ ਆ, ਠੀਕ ਹੈ। ਤਾਂ ਇਸ ਕਰਕੇ ਇਹਨਾਂ ਦੇ ਵਿਰੋਧ ਦੇ ਵਿੱਚ ਜਿਹੜਾ ਵੀ ਬੰਦਾ ਖੜਦਾ ਵਾ, ਉਹ ਕਦੇ ਵੋਟਾਂ ਜਿੱਤ ਹੀ ਨਹੀਂ ਪਾਇਆ। ਤਾਂ ਪਹਿਲਾਂ ਰੂਸ ਦੇ ਰਾਸ਼ਟਰਪਤੀ ਦਾ ਕਾਰਜਕਾਲ ਚਾਰ ਸਾਲ ਦਾ ਹੁੰਦਾ ਸੀ। ਫਿਰ ਦੋ ਹਜ਼ਾਰ ਅੱਠ ਦੇ ਵਿੱਚ ਉੱਥੋਂ ਦੇ ਸੰਵਿਧਾਨ ਦੇ ਵਿੱਚ ਸੰਸ਼ੋਧਨ ਕਰਕੇ ਹੁਣ ਉੱਥੋਂ ਦਾ ਜਿਹੜੇ ਰਾਸ਼ਟਰਪਤੀ ਆ, ਉਹਨਾਂ ਦਾ ਕਾਰਜਕਾਲ ਛੇ ਸਾਲ ਦਾ ਕਰ ਦਿੱਤਾ ਗਿਆ ਵਾ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਇੰਪੋਰਟੈਂਟ ਫੈਕਟ ਸੀ ਤੁਹਾਡੇ ਲਈ। ਜੇਕਰ ਕਰੰਟ ਅਫੇਅਰ ਦੀ ਗੱਲ ਗੱਲ ਕਰੀਏ ਤਾਂ ਰੂਸੀ ਪੁਲਾੜ ਯਾਤਰੀ ਓਲੈਗ ਕੋਨੈਨਕੋ ਨੇ ਅੱਠ ਸੌ ਅਠੱਤਰ ਦਿਨ, ਯਾਨੀ ਕਿ ਲਗਭਗ ਢਾਈ ਸਾਲ ਪੁਲਾੜ ਵਿੱਚ ਰਹਿ ਕੇ ਸਭ ਤੋਂ ਵੱਧ ਪੁਲਾੜ ਵਿੱਚ ਸਮਾਂ ਬਿਤਾਉਣ ਦਾ ਰਿਕਾਰਡ ਬਣਾਇਆ ਵਾ। ਰੂਸ ਨੇ ਦੋ ਹਜ਼ਾਰ ਚੌਵੀ ਦੀ ਬ੍ਰਿਕਸ ਦੀ ਪ੍ਰਧਾਨਗੀ ਸੰਭਾਲੀ ਆ ਤੇ ਭਾਰਤ ਨੇ ਰੂਸ ਤੋਂ ਐਸ ਚਾਰ ਸੌ ਮਿਜ਼ਾਈਲ ਸਕੁਐਡਰਨ ਖਰੀਦੇ। ਰੂਸ ਨੇ ਸੁਪਰ ਸ਼ਕਤੀਸ਼ਾਲੀ ਪਰਮਾਣੂ ਸੰਚਾਲਿਤ ਮਿਜ਼ਾਈਲ ਸੱਤ ਬਣਾਈ। ਰੂਸ ਦੋ ਹਜ਼ਾਰ ਚੌਵੀ ਵਿੱਚ ਆਪਣੇ ਰੱਖਿਆ ਖਰਚ ਵਿੱਚ ਸੱਤਰ ਪਰਸੈਂਟ ਦਾ ਵਾਧਾ ਕਰੇਗਾ। ਠੀਕ ਹੈ ਜੀ। ਨੈਕਸਟ ਹੈ, ਹਾਲ ਹੀ ਵਿੱਚ Run for Developed India marathon ਦਾ ਆਯੋਜਨ ਕਿੱਥੇ ਕੀਤਾ ਗਿਆ? ਹਾਂਜੀ, ਰਨ ਫॉर ਡਿਵੈਲਪਡ ਇੰਡੀਆ, ਇਸ ਦੀ ਮੈਰਾਥਨ ਦਾ ਆਯੋਜਨ ਕੀਤਾ ਗਿਆ ਵਾ ਦਿੱਲੀ ਦੇ ਵਿੱਚ। Option A is the right answer. ਤੇ ਇਸ ਦੇ ਵਿੱਚ ਦਿੱਲੀ ਯੂਨੀਵਰਸਿਟੀ ਦੇ ਲਗਭਗ ਪੰਜ ਹਜ਼ਾਰ ਵਿਦਿਆਰਥੀਆਂ ਨੇ ਭਾਗ ਲਿਆ ਵਾ ਤੇ ਰਨ ਫॉर ਡਿਵੈਲਪਡ ਇੰਡੀਆ ਦੇ ਵਿੱਚ ਜਿਹੜੀ ਮਤਲਬ ਕਿ ਇਹ ਕਹਿ ਸਕਦੇ ਆ ਮੈਰਾਥਨ ਸੀ, ਉਹ ਦੋ ਪੁਆਇੰਟ ਚਾਰ ਕਿਲੋਮੀਟਰ ਦੀ ਰੱਖੀ ਗਈ ਆ। ਠੀਕ ਹੈ, ਤੇ ਇਸ ਦੇ ਵਿੱਚ ਦਿੱਲੀ ਯੂਨੀਵਰਸਿਟੀ ਦੇ ਲਗਭਗ ਪੰਜ ਹਜ਼ਾਰ ਵਿਦਿਆਰਥੀਆਂ ਨੇ ਪਾਰਟਿਸਿਪੇਟ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਸਕਾਟ ਫਲੈਮਿੰਗ ਨੂੰ ਕਿਸ ਦੇਸ਼ ਦੀ ਪੁਰਸ਼ ਬਾਸਕਟਬਾਲ ਟੀਮ ਦਾ ਮੁੱਖ ਕੋਚ ਚੁਣਿਆ ਗਿਆ? ਹਾਂਜੀ, ਸਕਾਟ ਫਲੈਮਿੰਗ, ਇਹਨਾਂ ਨੂੰ ਭਾਰਤ ਦੇ ਵਿੱਚ ਪੁਰਸ਼ ਬਾਸਕਟਬਾਲ ਟੀਮ ਦਾ ਮੁੱਖ ਕੋਚ ਚੁਣਿਆ ਗਿਆ। Option C is the right answer. ਹੁਣ ਭਾਰਤ ਦੇ ਦੇਸ਼ ਦੀ ਪੁਰਸ਼ ਬਾਸਕਟਬਾਲ ਟੀਮ ਦੇ ਕੋਚ ਬਣੇ ਆ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਭਾਰਤ। ਭਾਰਤ ਦੀ ਕੈਪੀਟਲ ਕੀ ਆ? ਨਵੀਂ ਦਿੱਲੀ। ਭਾਰਤ ਦੀ ਕਰੰਸੀ ਆ ਇੰਡੀਅਨ ਰੁਪਈਆ। ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ, ਪ੍ਰਧਾਨ ਮੰਤਰੀ ਆ ਨਰਿੰਦਰ ਮੋਦੀ ਜੀ। ਪੂਰੀ ਦੁਨੀਆ ਵਿੱਚ ਦਾਲਾਂ ਦੇ ਉਤਪਾਦਨ ਦੇ ਵਿੱਚ ਟੌਪ ਤੇ ਆ ਭਾਰਤ। ਅਰਥ ਵਿਵਸਥਾ ਵਿੱਚ ਪੰਜਵਾਂ ਸਥਾਨ ਆ ਭਾਰਤ ਦਾ। ਖੇਤਰਫਲ ਪੱਖੋਂ ਸੱਤਵਾਂ ਸਥਾਨ ਆ। ਦੁੱਧ ਉਤਪਾਦਨ ਦੇ ਵਿੱਚ ਵੀ ਟੌਪ ਤੇ ਆ ਭਾਰਤ। ਭਾਰਤ ਨਾਲ ਕੁੱਲ ਸੱਤ ਦੇਸ਼ਾਂ ਦੀ ਹੱਦ ਲੱਗਦੀ ਆ: ਅਫਗਾਨਿਸਤਾਨ, ਪਾਕਿਸਤਾਨ, ਨੇਪਾਲ, ਚੀਨ, ਬਰਮਾ, ਬੰਗਲਾਦੇਸ਼, ਭੂਟਾਨ। ਭਾਰਤ ਦੇ ਮੱਧ ਵਿੱਚੋਂ ਕਰਕ ਰੇਖਾ ਲੰਘਦੀ ਆ। ਖੇਤਰਫਲ ਭਾਰਤ ਦਾ ਬੱਤੀ ਲੱਖ ਸਤਾਸੀ ਹਜ਼ਾਰ ਦੋ ਸੌ ਤਰੇਹਠ ਕਿਲੋਮੀਟਰ ਆ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ, ਹਾਲ ਹੀ ਵਿੱਚ ਟੀ ਟਵੰਟੀ ਵਿੱਚ ਤਿੰਨ ਸੌ ਪੰਜਾਹ ਵਿਕਟਾਂ ਦੇ ਅੰਕੜੇ ਨੂੰ ਛੂਹਣ ਵਾਲਾ ਪਹਿਲਾ ਭਾਰਤੀ ਖਿਡਾਰੀ ਕੌਣ ਬਣਿਆ? ਹਾਂਜੀ, ਟੀ ਟਵੰਟੀ ਵਿੱਚ ਤਿੰਨ ਸੌ ਪੰਜਾਹ ਵਿਕਟਾਂ ਦੇ ਅੰਕੜੇ ਪ੍ਰਾਪਤ ਕਰਨ ਵਾਲਾ ਪਹਿਲਾ ਭਾਰਤੀ ਖਿਡਾਰੀ ਬਣਿਆ Yuzvendra Chahal. Option B is the right answer. Next ਹੈ, ਸ਼ਿੰਕੂ ਲਾ ਪਾਸ, ਜੋ ਕਿ ਹਾਲ ਹੀ ਵਿੱਚ ਖਬਰਾਂ ਵਿੱਚ ਹੈ, ਕਿਸ ਰਾਜ ਦੇ ਵਿੱਚ ਇਹ ਸਥਿਤ ਆ? ਸ਼ਿੰਕੂ ਲਾ ਪਾਸ, ਬਾਰਡਰ ਰੋਡ ਆਰਗੇਨਾਈਜੇਸ਼ਨ, ਤੁਸੀਂ ਸੁਣਿਆ ਹੋਣਾ, ਕੱਲ ਹੀ ਮੈਂ ਤੁਹਾਨੂੰ ਕਰਵਾਇਆ ਕਿ ਇਸ ਦੀ ਸਥਾਪਨਾ ਦਿਵਸ ਮਨਾਇਆ ਗਿਆ ਵਾ। ਕਦੋਂ ਮਨਾਇਆ ਗਿਆ ਵਾ? ਸੱਤ ਮਈ ਨੂੰ, ਕਿਉਂਕਿ ਇਸ ਦੀ ਸਥਾਪਨਾ ਸੱਤ ਮਈ ਉੱਨੀ ਸੌ ਸੱਠ ਦੇ ਵਿੱਚ ਹੋਈ ਸੀ। ਤੇ ਜਿੰਨੇ ਵੀ ਪਹਾੜੀ ਖੇਤਰਾਂ ਦੇ ਵਿੱਚ ਸੁਰੰਗ ਬਣਦੀਆਂ, ਰੇਲ ਟਰੈਕ ਬਣਦੇ ਆ, ਪੁਲ ਬਣਦੇ ਆ, ਉਹ ਸਾਰੇ ਬੀ ਆਰ ਓ ਬਣਾਉਂਦਾ ਵਾ, ਬਾਰਡਰ ਰੋਡ ਆਰਗੇਨਾਈਜੇਸ਼ਨ। ਤੇ ਹੁਣ ਇਸ ਨੇ ਐਲਾਨ ਕੀਤਾ ਵਾ ਕਿ ਸ਼ਿੰਕੂ ਪਾਸ ਸ਼ਿੰਕੂਲਾ ਪਾਸ ਦੇ ਵਿੱਚ ਵੀ ਇੱਕ ਰੋਡ ਜਾਂ ਕਹਿ ਸਕਦੇ ਆ ਇੱਕ ਟਨਲ ਬਣਾਉਣ ਦੀ ਯੋਜਨਾ ਬਣਾ ਰਿਹਾ। ਇਹ ਐਲਾਨ ਕੀਤਾ ਇਹਨਾਂ ਨੇ ਟਨਲ ਬਣਾਉਣ ਦਾ, ਸੁਰੰਗ ਬਣਾਉਣ ਦਾ। ਠੀਕ ਹੈ।
ਤੇ ਹੁਣ ਸ਼ਿੰਕੂਲਾ ਪਾਸ ਕਿਹੜੇ ਰਾਜ ਦੇ ਵਿੱਚ ਆ? ਹਿਮਾਚਲ ਪ੍ਰਦੇਸ਼ ਦੇ ਵਿੱਚ ਆ। Option B is the right answer, Himachal ਦੇ ਵਿੱਚ ਆ। ਤਾਂ ਦੇਖ ਸਕਦੇ ਹੋ ਤੁਸੀਂ ਹਿਮਾਚਲ ਪ੍ਰਦੇਸ਼ ਮੈਪ ਦੇ ਵਿੱਚ। ਹਿਮਾਚਲ ਪ੍ਰਦੇਸ਼ ਦੀ ਕੈਪੀਟਲ ਕੀ ਆ? ਹਿਮਾਚਲ ਪ੍ਰਦੇਸ਼ ਦੀਆਂ ਦੋ ਕੈਪੀਟਲ ਆ, ਇੱਕ ਤਾਂ ਹੈਗੀ ਆ ਸ਼ਿਮਲਾ ਤੇ ਇੱਕ ਇੱਥੋਂ ਦੀ ਵਿੰਟਰ ਕੈਪੀਟਲ ਆ ਧਰਮਸ਼ਾਲਾ। ਠੀਕ ਹੈ। ਹਿਮਾਚਲ ਪ੍ਰਦੇਸ਼ ਦੇ ਚੀਫ ਮਿਨਿਸਟਰ ਕੌਣ ਆ? ਸੁਖਵਿੰਦਰ ਸਿੰਘ ਸੁੱਖੂ। ਗਵਰਨਰ ਆ ਸ਼ਿਵ ਪ੍ਰਤਾਪ ਸ਼ੁਕਲਾ। ਹਿਮਾਚਲ ਪ੍ਰਦੇਸ਼ ਦੇ ਵਿੱਚ ਗ੍ਰੇਟ ਹਿਮਾਲਿਅਨ ਨੈਸ਼ਨਲ ਪਾਰਕ ਆ, ਪਿਨ ਵੈਲੀ ਨੈਸ਼ਨਲ ਪਾਰਕ, ਇੰਡਰਕਿਲਾ ਨੈਸ਼ਨਲ ਪਾਰਕ ਆ, ਖੀਰ ਗੰਗਾ ਨੈਸ਼ਨਲ ਪਾਰਕ ਆ, ਸਿੰਬਲਵਾੜਾ ਨੈਸ਼ਨਲ ਪਾਰਕ ਆ, ਰੋਹੇਲਾ ਨੈਸ਼ਨਲ ਪਾਰਕ ਆ। ਇਥੋਂ ਦੇ ਫੇਮਸ ਲੋਕ ਨਾਚ ਆ ਛਪੇਲੀ। ਹਿਮਾਚਲ ਪ੍ਰਦੇਸ਼ ਦੇ ਵਿੱਚ ਖਜਿਆਰ ਝੀਲ ਆ। ਤੇ ਹਿਮਾਚਲ ਪ੍ਰਦੇਸ਼ ਬਾਰ੍ਹਵੇਂ ਸਾਲਾਨਾ ਯਾਤਰਾ ਸਮੀਖਿਆ ਅਵਾਰਡ ਦੋ ਹਜ਼ਾਰ ਚੌਵੀ ਵਿੱਚ ਟੌਪ ਤੇ ਰਿਹਾ। ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਨੇ ਪਿੰਡ ਦਰਵਾਜ਼ੇ ਤੇ ਸਰਕਾਰ ਪਹਿਲ ਕਦਮੀ ਦਾ ਉਦਘਾਟਨ ਕੀਤਾ। ਸ਼ਿਮਲਾ ਵਿੱਚ ਵਿੰਟਰ ਕਾਰਨੀਵਲ ਦਾ ਆਯੋਜਨ ਕੀਤਾ ਗਿਆ। ਹਿਮਾਚਲ ਪ੍ਰਦੇਸ਼ ਸਰਕਾਰ ਨੇ ਸਕੂਲ ਦੇ ਵਿਕਾਸ ਵਿੱਚ ਸਮੂਹਿਕ ਯੋਗਦਾਨ ਨੂੰ ਉਤਸ਼ਾਹਿਤ ਕਰਨ ਲਈ ਆਪਣਾ ਵਿਦਿਆਲਿਆ ਪ੍ਰੋਗਰਾਮ ਸ਼ੁਰੂ ਕੀਤਾ। ਹਿਮਾਚਲ ਪ੍ਰਦੇਸ਼ ਦੇ ਹੱਟੀ ਭਾਈਚਾਰੇ ਨੂੰ ਅਨੁਸੂਚਿਤ ਜਨਜਾਤੀ ਦਾ ਦਰਜਾ ਮਿਲਿਆ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਅਤੇ ਕਿਸ ਦੇਸ਼ ਵਿਚਕਾਰ ਪੰਜਵੀਂ ਸੰਯੁਕਤ ਕਸਟਮ ਗਰੁੱਪ ਦੀ ਮੀਟਿੰਗ ਲੇਹ ਵਿੱਚ ਹੋਈ? ਹਾਂਜੀ, ਲੇਹ ਕਿੱਥੇ ਆ? ਲਦਾਖ ਦੀ ਕੈਪੀਟਲ ਆ ਲੇਹ। ਤੇ ਲੇਹ ਦੇ ਵਿੱਚ ਭਾਰਤ ਅਤੇ ਭੂਟਾਨ ਦੇਸ਼ ਦੀ ਪੰਜਵੀਂ ਸੰਯੁਕਤ ਬੈਠਕ ਹੋਈ ਆ ਕਸਟਮ ਗਰੁੱਪ ਦੀ। ਹੁਣ ਭੂਟਾਨ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ, ਭਾਰਤ ਦੇ ਮੈਪ ਦੇ ਵਿੱਚ ਨਾਲ ਹੱਦ ਲੱਗਦੀ ਆ ਭੂਟਾਨ ਦੀ। ਹਾਂਜੀ, ਭੂਟਾਨ ਦੀ ਕੈਪੀਟਲ ਕੀ ਆ? ਥਿੰਪੂ। ਕਰੰਸੀ ਆ ਨਗਲਰ ਤੁਮ। ਪ੍ਰਾਈਮ ਮਿਨਿਸਟਰ ਆ ਤੁਸੇਰੇ ਟੋਪਗੇ। ਨੈਕਸਟ ਹੈ, ਹਾਲ ਹੀ ਵਿੱਚ ਮਹਾਰਾਣਾ ਪ੍ਰਤਾਪ ਜਯੰਤੀ ਕਦੋਂ ਮਨਾਈ ਗਈ? ਹਾਂਜੀ, ਮਹਾਰਾਣਾ ਪ੍ਰਤਾਪ ਜਯੰਤੀ ਨੌਂ ਮਈ ਨੂੰ ਮਨਾਈ ਗਈ। Option B is the right answer. Maharana Pratap ਦਾ ਜਨਮ ਹੋਇਆ ਸੀ ਨੌਂ ਮਈ ਉੱਨੀ ਸੌ ਚਾਲੀ ਨੂੰ ਰਾਜਸਥਾਨ ਦੇ ਕੁੰਭਲਗੜ੍ਹ ਵਿੱਚ, ਤੇ ਇਹਨਾਂ ਦੀ ਬਹਾਦਰੀ ਅਤੇ ਦਲੇਰੀ ਦੇ ਪ੍ਰਤੀਕ ਵਜੋਂ ਇਹਨਾਂ ਦੀ ਜਯੰਤੀ ਨੂੰ ਮਨਾਇਆ ਜਾਂਦਾ ਵਾ। ਤੇ ਇਸ ਵਾਰ ਨੌਂ ਮਈ ਨੂੰ ਬਹਾਦਰੀ ਅਤੇ ਦਲੇਰੀ ਦੇ ਪ੍ਰਤੀਕ ਮਹਾਰਾਣਾ ਪ੍ਰਤਾਪ ਦੀ ਚਾਰ ਸੌ ਪਚਾਸੀਵੀਂ ਜਯੰਤੀ ਮਨਾਈ ਗਈ ਹੈ। ਕਾਹਦੇ ਰੂਪ ਵਿੱਚ ਮਨਾਇਆ ਜਾਂਦਾ? ਬਹਾਦਰੀ ਅਤੇ ਦਲੇਰੀ ਦੇ ਪ੍ਰਤੀਕ ਵਜੋਂ ਮਨਾਇਆ ਜਾਂਦਾ। ਹੁਣ ਮਈ ਦੇ ਇੰਪੋਰਟੈਂਟ ਡੇ ਦੀ ਡੇ ਦੀ ਗੱਲ ਆ ਤਾਂ ਇੱਕ ਮਈ ਨੂੰ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਮਨਾਇਆ ਗਿਆ, ਦੋ ਮਈ ਨੂੰ ਵਿਸ਼ਵ ਟੂਨਾ ਦਿਵਸ ਮਨਾਇਆ ਗਿਆ, ਤਿੰਨ ਮਈ ਨੂੰ ਵਿਸ਼ਵ ਪ੍ਰੈਸ ਸੁਤੰਤਰਤਾ ਦਿਵਸ ਮਨਾਇਆ ਗਿਆ, ਅੰਤਰਰਾਸ਼ਟਰੀ ਚੀਤਾ ਦਿਵਸ ਮਨਾਇਆ ਗਿਆ, ਚਾਰ ਮਈ ਨੂੰ ਅੰਤਰਰਾਸ਼ਟਰੀ ਫਾਇਰ ਫਾਈਟਰਸ ਦਿਵਸ ਮਨਾਇਆ ਗਿਆ ਤੇ ਕੋਲਾ ਮਾਈਨਰ ਦਿਵਸ ਮਨਾਇਆ ਗਿਆ, ਪੰਜ ਮਈ ਨੂੰ ਵਿਸ਼ਵ ਹਾਸਾ ਦਿਵਸ ਅਤੇ ਵਿਸ਼ਵ ਪੁਰਤਗਾਲੀ ਦਿਵਸ ਮਨਾਇਆ ਗਿਆ, ਸੱਤ ਮਈ ਨੂੰ ਵਿਸ਼ਵ ਭਾਸ਼ਾ ਦਿਵਸ ਮਨਾਇਆ ਗਿਆ, ਇਸ ਦੇ ਨਾਲ ਹੀ ਬੀ ਆਰ ਓ ਦਾ ਸਥਾਪਨਾ ਦਿਵਸ ਮਨਾਇਆ ਗਿਆ ਤੇ ਅੱਠ ਮਈ ਨੂੰ ਰੈੱਡ ਕਰਾਸ ਦਿਵਸ ਮਨਾਇਆ ਗਿਆ। ਨੈਕਸਟ ਹੈ, ਕਿਸ ਬੈਂਕ ਨੇ ਹਾਲ ਹੀ ਵਿੱਚ ਅੰਤਰਰਾਸ਼ਟਰੀ ਮੋਬਾਈਲ ਨੰਬਰਾਂ ਰਾਹੀਂ ਪ੍ਰਵਾਸੀ ਭਾਰਤੀਆਂ ਨੂੰ ਯੂ ਪੀ I launch ਕੀਤਾ ਹੈ? ਹਾਂਜੀ, ਪ੍ਰਵਾਸੀ ਭਾਰਤੀਆਂ ਦੇ ਲਈ ਯੂ ਪੀ I launch ਕੀਤਾ, ਅੰਤਰਰਾਸ਼ਟਰੀ ਮੋਬਾਈਲ ਨੰਬਰਾਂ ਰਾਹੀਂ ਕੀਤਾ ਵਾ। ਇਹ ਕੀਤਾ ਜੀ ਆਈ ਸੀ ਆਈ ਸੀ I bank ਨੇ। Option B is the right answer. ਇੱਥੇ ਬਾਈ ਮਿਸਟੇਕ ਆਪਸ਼ਨ ਸੀ ਲੱਗੀ ਹੈ, ਬੀ ਆਪਸ਼ਨ ਆ, ਠੀਕ ਹੈ।
ਹੁਣ ਅਸੀਂ ਹੁਣ ਤੱਕ ਮੈਂ ਤੁਹਾਨੂੰ ਜਿੰਨੀ ਕਰੰਟ ਅਫੇਅਰ ਕਰਵਾਈ ਆ, ਉਹ 'ਚੋਂ ਜਿੰਨੇ ਇੰਪੋਰਟੈਂਟ ਫੈਕਟ ਬਣਦੇ ਉਹਨੂੰ ਰਿਵਾਈਜ਼ ਕਰਦੇ ਹਾਂ। ਵਿਸ਼ਵ ਪ੍ਰੈਸ ਫਰੀਡਮ ਇੰਡੈਕਸ ਦੋ ਹਜ਼ਾਰ ਚੌਵੀ ਵਿੱਚ ਨਾਰਵੇ ਟੌਪ ਤੇ ਰਿਹਾ। ਐਡਟੈਕ ਕੰਪਨੀ ਆ ਐਮਰੇਟਸ ਟਾਈਮ, ਇਸ ਇਹ ਗਲੋਬਲ ਰੈਂਕਿੰਗ ਦੇ ਵਿੱਚ ਟੌਪ ਤੇ ਰਹੀ ਆ। ਜਾਪਾਨ ਨੇ ਉਜ਼ਬੇਕਿਸਤਾਨ ਨੂੰ ਹਰਾ ਕੇ ਦੂਜੀ ਵਾਰ A F C Under twenty three Asian Cup ਜਿੱਤਿਆ। ਯੂਕਰੇਨ ਨੇ ਅਧਿਕਾਰਤ ਬਿਆਨ ਪ੍ਰਦਾਨ ਕਰਨ ਲਈ ਆਰਟੀਫਿਸ਼ੀਅਲ ਇੰਟੈਲੀਜੈਂਸ ਨਿਰਮਤ ਬੁਲਾਰੇ ਵਿਕਟੋਰੀਆ ਸ਼ੀ ਨੂੰ ਪੇਸ਼ ਕੀਤਾ। ਜਿਵੇਂ ਆਪਾਂ ਵਾਯੋਮਿੱਤਰਾ ਬਣਾਈ ਆ, ਮਤਲਬ ਰੋਬੋਟ ਆ ਇੱਕ, ਉਸੇ ਤਰ੍ਹਾਂ ਉਹਦਾ ਨਾਮ ਵਾਯੋਮਿੱਤਰਾ ਰੱਖਿਆ, ਠੀਕ ਹੈ। ਭਾਰਤ ਨੇ, ਇਸਰੋ ਨੇ ਬਣਾਈ ਆ ਉਹ। ਇਸੇ ਤਰ੍ਹਾਂ ਯੂਕਰੇਨ ਨੇ ਬਣਾਈ ਆ ਵਿਕਟੋਰੀਆ ਸ਼ੀ। ਹਾਂਜੀ, ਤੁਹਾਡੇ ਲਈ ਬਹੁਤ ਇੰਪੋਰਟੈਂਟ ਆ ਕਿ ਰੀਅਲ ਮੈਡਰਿਡ ਫੁੱਟਬਾਲ ਕਲੱਬ ਨੇ ਛੱਤੀਵਾਂ ਲਾ ਲੀਗਾ ਖਿਤਾਬ ਜਿੱਤਿਆ। ਬਜਾਜ ਆਟੋ ਦੁਨੀਆ ਦਾ ਪਹਿਲਾ ਸੀ ਐਨ ਜੀ ਨਾਲ ਚੱਲਣ ਵਾਲਾ ਮੋਟਰਸਾਈਕਲ ਲਾਂਚ ਕਰੇਗਾ। ਤੇ ਆਈ ਸੀ ਸੀ ਮਹਿਲਾ ਟੀ ਟਵੰਟੀ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਬੰਗਲਾਦੇਸ਼ ਵਿੱਚ ਆਯੋਜਿਤ ਕੀਤਾ ਗਿਆ। ਇਹ ਤੁਹਾਡੇ ਲਈ ਇੰਪੋਰਟੈਂਟ ਆ, ਠੀਕ ਹੈ। ਤੇ ਕਦੋਂ ਆਯੋਜਿਤ ਕੀਤਾ ਜਾਵੇਗਾ ਆਈ ਸੀ ਸੀ ਮਹਿਲਾ ਟੀ ਟਵੰਟੀ ਵਿਸ਼ਵ ਕੱਪ ਬੰਗਲਾਦੇਸ਼ ਦੇ ਵਿੱਚ? ਤਿੰਨ ਅਕਤੂਬਰ ਤੋਂ ਲੈ ਕੇ ਵੀਹ ਅਕਤੂਬਰ ਤੱਕ। ਕਰੀਨਾ ਕਪੂਰ ਯੂਨੀਸੈਫ ਇੰਡੀਆ ਦੀ ਰਾਸ਼ਟਰੀ ਰਾਜਦੂਤ ਬਣੀ। ਚੀਨ ਨੇ ਥਾਮਸ ਅਤੇ ਉਬੇਰ ਕੱਪ ਬੈਡਮਿੰਟਨ ਖਿਤਾਬ ਜਿੱਤਿਆ। ਇਹ ਵੀ ਤੁਹਾਡੇ ਲਈ ਇੰਪੋਰਟੈਂਟ ਹੈ। ਪੁਰਾਤੱਤਵ ਵਿਗਿਆਨੀਆਂ ਨੇ ਸਰਬੀਆ ਵਿੱਚ ਸੱਤ ਹਜ਼ਾਰ ਸਾਲ ਪੁਰਾਣੇ ਪੂਰਵ ਇਤਿਹਾਸਿਕ ਬੰਦੋਬਸਤ ਦੀ ਖੋਜ ਕੀਤੀ। ਅਮੁਲ ਟੀ ਟਵੰਟੀ ਵਿਸ਼ਵ ਕੱਪ ਵਿੱਚ ਅਮਰੀਕਾ ਤੇ ਦੱਖਣੀ ਅਫਰੀਕਾ ਦਾ ਸਪਾਂਸਰ ਬਣਿਆ। ਮਿਆਮੀ ਗ੍ਰਾਂ ਪ੍ਰੀ ਲੈਂਡੋ ਨੋਰਿਸ ਨੇ ਜਿੱਤਿਆ। ਪਿਛਲੇ ਅੱਠ ਦਹਾਕਿਆਂ ਵਿੱਚ ਨੇਪਾਲ ਦੀ ਆਬਾਦੀ ਵਿੱਚ ਸਭ ਤੋਂ ਘੱਟ ਵਾਧਾ ਦਰਜ ਕੀਤਾ ਗਿਆ। ਗੁਜਰਾਤ ਦੇ ਅਜਰਾਕ ਨੂੰ ਜੀ ਆਈ ਟੈਗ ਮਿਲਿਆ। ਇੰਡੀਆ you today the A I anchor ਸਨਾ ਨੇ ਗਲੋਬਲ ਮੀਡੀਆ ਅਵਾਰਡ ਜਿੱਤਿਆ। ਰੋ ਜੋਸ਼ ਰਾਊਲ ਮੁਲੀਨੋ, ਇਹਨਾਂ ਨੂੰ ਪਨਾਮਾ ਦਾ ਰਾਸ਼ਟਰਪਤੀ ਚੁਣਿਆ ਗਿਆ। ਸੀਤਾ ਅੰਮਾ ਮੰਦਿਰ ਦੀ ਤਾਜਪੋਸ਼ੀ ਲਈ ਸਰੂ ਨਦੀ ਦਾ ਪਵਿੱਤਰ ਜਲ ਸ਼੍ਰੀਲੰਕਾ ਭੇਜਿਆ ਜਾਵੇਗਾ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.